ਟੀਚਰ ਦਾ ਚੰਡਿਆ ਬੱਚਾ ਜਿਹੜਾ ਉਹ ਬੁਲੰਦੀਆਂ ਛੂੰਹਦਾ ਸੀ। ਅੱਜ ਕੀ ਬੱਚਾ ਵੇਖ ਕੇ ਕੀ ਸਿੱਖੂਗਾ ਵੀ ਮੇਰਾ ਟੀਚਰ ਹੱਕ ਲੈਣ ਲਈ ਸੜਕਾਂ ਦੇ ਉੱਤੇ ਬੈਠਾ, ਕੋਈ ਗੱਲ ਨਹੀਂ ਯਾਰ, ਮੈਂ ਪਾਸ ਹੋਣ ਲਈ ਸੜਕਾਂ ਤੇ ਬਹਿ ਜਾਊਂਗਾ। ਕੀ ਸਾਡੀਆਂ ਸਰਕਾਰਾਂ ਇਹ ਦੇ ਰਹੀਆਂ? ਬੜਾ ਦੁੱਖ ਹੋਇਆ ਜਦੋਂ ਇੱਕ ਟੀਚਰ ਮੈਡਮ ਨੇ ਇਹ ਗੱਲ ਕਹੀ ਕਿ ਹਾਂਜੀ, ਮੈਂ ਆਪਦੇ ਬੱਚਿਆਂ ਨੂੰ ਟੀਚਿੰਗ ਲਾਈਨ 'ਚ ਹੀ ਨਹੀਂ ਪਾਉਂਗੀ। ਕਿ ਇਸ ਤਰ੍ਹਾਂ ਕਰਨ ਦੇ ਨਾਲ ਸਾਡੇ ਜਿਹੜੇ ਟੀਚਰ ਆ ਉਹਨਾਂ ਦਾ ਮਨੋਬਲ ਇਹ ਤੋੜੀ ਜਾਣਗੇ। ਸੋ ਇਹ ਸਰਕਾਰ ਨੂੰ ਬਹੁਤ ਜਲਦੀ ਟੀਚਰਾਂ ਦੇ ਹੱਕ ਦੇ ਵਿੱਚ ਫੈਸਲਾ ਲੈਣਾ ਚਾਹੀਦਾ। ਜੇ ਨਾ ਲਿਆ ਤਾਂ ਜਿਸ ਤਰ੍ਹਾਂ ਟੀਚਰ ਅਗਲੀ ਕਾਰਵਾਈ ਕਰਨਗੇ ਅਸੀਂ ਇਹਨਾਂ ਦੇ ਨਾਲ। ਤੁਸੀਂ ਇਹਨਾਂ ਬੱਚਿਆਂ ਲਈ ਦੇਖ ਲਓ ਵੀ ਇਹ ਬੱਚੇ ਸਕੂਲ ਦੇ ਆ, ਕਿੱਥੇ ਇਹਨਾਂ ਬੱਚਿਆਂ ਦੇ ਹੱਥ 'ਚ ਕਿਤਾਬਾਂ ਹੋਣੀਆਂ ਚਾਹੀਦੀਆਂ ਸੀ, ਕਿੱਥੇ ਇਹਨਾਂ ਬੱਚਿਆਂ ਦੇ ਹੱਥ 'ਚ। ਮੁੱਖ ਮੰਤਰੀ ਸਾਹਿਬ ਜੀ, 57 ਦਿਨ ਤੋਂ ਆਦਰਸ਼ ਸਕੂਲ ਹਰਦਾਸਾ ਦੇ ਅਧਿਆਪਕ ਹੱਡ ਚੀਰਵੀਂ ਠੰਡ ਵਿੱਚ ਦਿਨ ਰਾਤ ਧਰਨੇ ਤੇ ਬੈਠੇ ਹੋਏ ਆ ਐਮਐਲਏ ਸਾਹਿਬ ਦੇ ਦਫ਼ਤਰ ਅੱਗੇ, ਪਰ ਤੁਹਾਡੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਇਕੱਲੇ ਬਿਆਨਾਂ ਨਾਲ ਚੁੱਲ੍ਹਿਆਂ 'ਚੋਂ ਅੱਗ ਨਹੀਂ ਬਲਣੀ, ਜ਼ਮੀਨੀ ਪੱਧਰ ਤੇ ਕੰਮ ਕਰੋ। ਚੁੱਲ੍ਹਿਆਂ 'ਚੋਂ ਅੱਗ ਕੀ ਨਹੀਂ ਬਲਣੀ ਵੀ ਇਕੱਲੇ ਬਿਆਨਾਂ ਦੇ ਨਾਲ ਸਾਡੇ ਘਰੇ ਦੋ ਵਕਤ ਦੀ ਰੋਟੀ ਨਹੀਂ ਪੱਕਣੀ। ਦੋ ਵਕਤ ਦੀ ਰੋਟੀ ਪਕਾਉਣ ਲਈ ਗਾਂਧੀ ਵਾਲਾ ਚਾਹੀਦਾ ਤੇ ਗਾਂਧੀ ਵਾਲਾ ਕੰਮ ਕਿਰਤ ਕਿਰੀ ਤੋਂ ਬਿਨਾਂ ਨਹੀਂ ਆਉਣਾ। ਕੀ ਇਹ ਟੀਚਰ ਕਿਰਤ ਨਹੀਂ ਕਰ ਰਹੇ? ਫਿਰ ਇਹਦਾ ਮਤਲਬ ਇਹ ਹੈ ਮਾਨ ਸਾਹਿਬ, ਹਰ ਇੱਕ ਚੀਜ਼ ਦਾ ਹੱਲ ਸਿਰਫ ਇੱਕ ਧਰਨਾ ਹੀ ਰਹਿ ਗਿਆ। ਜੇ ਹਰ ਇੱਕ ਚੀਜ਼ ਦਾ ਹੱਲ ਧਰਨਾ ਹੀ ਰਹਿ ਗਿਆ ਤੇ ਮੈਨੂੰ ਲੱਗਦਾ ਰੋਡ ਘੱਟ ਹੋਣਗੇ ਤੇ ਜਾਮ ਵੱਧ ਮਿਲਣਗੇ।
ਸ਼ਰਾਬ ਫੈਕਟਰੀ ਧਰਨਾ ਹੱਲੇ ਚੱਲ ਰਿਹਾ ਤੇ ਨਵਾਂ ਧਰਨਾ ਵੀ ਲੱਗ ਚੁੱਕਿਆ।
ਅਸੀਂ ਅੱਕ ਥੱਕ ਕੇ ਜਦੋਂ ਸਾਡੇ ਕੋਈ ਸੁਣਵਾਈ ਇੰਨੀਆਂ ਸਿੱਖਿਆ ਮੰਤਰੀ ਸਾਹਿਬ ਜੀ ਨਾਲ ਮੀਟਿੰਗ ਹੋ ਗਈਆਂ, ਪੈਨਲ ਮੀਟਿੰਗਸ ਹੋ ਗਈਆਂ, ਥੱਕ ਹੀ ਗਏ ਕਿ ਦੇਖੋ ਵੀ ਪ੍ਰੋਸੈਸਿੰਗ ਚੱਲ ਰਹੀ ਹੈ, ਪ੍ਰੋਸੈਸਿੰਗ ਚੱਲ ਰਹੀ ਹੈ, ਤਾਂ ਸਾਨੂੰ ਕਿਤੇ ਨਾ ਕਿਤੇ ਲੱਗਣ ਲੱਗ ਗਿਆ ਵੀ ਨਹੀਂ, ਹੁਣ ਸਾਨੂੰ ਖੜੇ ਹੋਣਾ ਚਾਹੀਦਾ ਆਪਦੇ ਹੱਕਾਂ ਦੇ ਲਈ, ਕਿਉਂਕਿ ਅਸੀਂ ਉਹਨਾਂ ਦੇ ਲਾਰਿਆਂ ਦੇ ਵਿੱਚ ਤਾਂ ਨਹੀਂ ਨਾ ਸਾਰਾ ਸਮਾਂ ਕੱਢ ਸਕਦੇ। ਦੇਖੋ, ਅਸੀਂ ਤਾਂ 13 ਸਾਲਾਂ ਤੋਂ ਸਿਰਫ ਆਪਣੀ ਇੱਕ ਸੈਲਰੀ ਮੰਗ ਰਹੇ ਹਾਂ, ਜਿਹੜਾ ਕਿ ਪੱਤਰ ਵੀ ਜਾਰੀ ਹੋਇਆ ਹੋਇਆ ਸਰਕਾਰ ਦਾ।
ਕਿਉਂ 23 ਸਕੂਲਾਂ ਦੇ ਵਿੱਚ ਤਨਖਾਹਾਂ ਜ਼ਿਆਦੀਆਂ ਨੇ? ਕਿਉਂ ਇੱਕ ਸਕੂਲ ਦੇ ਨਾਲ ਹੀ ਅਜਿਹਾ ਜਿਹੜਾ ਵਰਤਾਰਾ ਹੈ ਉਹ ਵਾਪਰ ਰਿਹਾ ਹੈ?
ਦੇਖੋ ਜੀ, ਸਾਡਾ ਸਕੂਲ ਲਗਾਤਾਰ 10-11 ਸਾਲਾਂ ਤੋਂ ਸਰਕਾਰੀ ਅਦਾਰੇ ਵਾਂਗ ਹੀ ਕੰਮ ਕਰ ਰਿਹਾ ਹੈ।
ਜੀ।
ਸਾਰਾ ਕੁਝ ਮਿਡ ਡੇ ਮੀਲ ਮਿਲ ਰਿਹਾ ਹੈ, ਕਿਤਾਬਾਂ ਕਾਪੀਆਂ ਸਭ ਕੁਝ ਬੱਚਿਆਂ ਨੂੰ ਫ੍ਰੀ ਮਿਲ ਰਿਹਾ ਹੈ।
ਜੀ।
ਇੱਕ ਕਹਿ ਲਓ ਟੀਚਰ ਨਾਲ ਹੀ ਇਨਸਾਫ ਨਹੀਂ ਹੋ ਰਿਹਾ। ਸਾਨੂੰ ਇਨਸਾਫ ਦਿਵਾਉਣ ਦੇ ਲਈ ਸਾਡੇ ਇਸ ਰੋਡ ਜਾਮ ਦੇ ਵਿੱਚ ਸਾਡੇ ਦੇਖੋ ਜੀ ਬੱਚੇ ਵੀ ਸਾਡੇ ਨਾਲ ਸ਼ਰੀਕ ਹੋਏ ਨੇ, ਕਿਉਂਕਿ ਉਹ ਦੁੱਖ ਨੂੰ ਸਮਝ ਰਹੇ ਆ ਸਾਡੇ ਨੂੰ ਵੀ ਸਾਡੇ ਟੀਚਰ ਜਿਹੜੇ ਉਹਨਾਂ ਨੂੰ ਵੀ ਪਤਾ ਵੀ ਸਾਡੀ ਪੜ੍ਹਾਈ ਖਰਾਬ ਹੋ ਰਹੀ ਹੈ, ਵਾਪਸ ਆਉਣ ਜਲਦੀ ਤੋਂ ਜਲਦੀ।
ਜੀ।
ਤੇ ਸਾਨੂੰ ਵੀ ਬੜੀ ਜਲਦੀ ਹੈ ਕਿ ਅਸੀਂ ਆਪਦੇ ਬੱਚਿਆਂ ਨੂੰ ਵਾਪਸ ਜਾ ਕੇ ਪੜ੍ਹਾਈਏ, ਪਰ ਸਾਡੇ ਹੱਕ ਤਾਂ ਸਾਨੂੰ ਦੇਣ ਨਾ।
ਸਰ ਵੀ ਇੰਨਾ ਇੰਨਾ ਟਾਈਮ ਹੋ ਗਿਆ ਟੀਚਰਾਂ ਨੂੰ ਜੀ, ਕੋਈ ਮੋਗੇ ਤੋਂ ਆਉਂਦਾ, ਕੋਈ ਫਰੀਦਕੋਟ ਤੋਂ, ਕੋਈ ਕਿੱਥੋਂ ਹੀ ਹੈ ਨਾ, ਅਤੇ ਵੀ ਉਹਨਾਂ ਦਾ ਹੀ ਉਹਨਾਂ ਤੇਲ ਹੀ ਗੱਡੀਆਂ ਦਾ ਬਲ ਜਾਂਦਾ ਜੀ, ਜਾਂ ਕੋਈ ਵੀ ਕਿਰਾਇਆ ਮੰਨ ਲਓ ਬੱਸਾਂ ਦਾ ਜੀ, ਅਤੇ ਉਹਨਾਂ ਨੂੰ ਵੀ ਕਿੱਥੇ 10,000 ਤਾਂ ਜੀ, 12,000 ਤਾਂ ਜੀ ਦਿਹਾੜੀ ਵਾਲਾ ਬੰਦਾ ਹੀ ਕਮਾਈ ਜਾਂਦਾ ਵਾ, ਅਤੇ ਉਹ ਵੀ ਫਿਰ ਔਖਾ ਹੀ ਆ ਜੀ ਟੀਚਰਾਂ ਨੂੰ ਵੀ।
ਹੂੰ ਹੂੰ ਹੂੰ।
Akhand Bani Panthak Media ਦੇਖ ਰਹੀ ਦੇਸ਼ ਵਿਦੇਸ਼ ਦੀ ਸੰਗਤ ਨੂੰ ਦਾਸ ਜਸਵੀਰ ਸਿੰਘ ਸਸਤੇਵਾਲਾ ਦੀ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੀਰਾ ਦੇ ਵਿੱਚ ਅਸੀਂ ਮੌਜੂਦ ਹੈਗੇ ਆਂ ਤੇ ਐਮਐਲਏ ਨਰੇਸ਼ ਕਟਾਰੀਆ ਦੇ ਦਫ਼ਤਰ ਦੇ ਅੱਗੇ ਪਿਛਲੇ 57 ਦਿਨਾਂ ਤੋਂ ਆਦਰਸ਼ ਸਕੂਲ ਦੇ ਟੀਚਰਾਂ ਦਾ ਧਰਨਾ ਚੱਲ ਰਿਹਾ ਹੈ ਤੇ ਅੱਜ ਕਿਸਾਨ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਉਸੇ ਧਰਨੇ ਨੂੰ, ਉਸੇ ਸੰਘਰਸ਼ ਨੂੰ ਤਿੱਖਾ ਕਰ ਦਿੱਤਾ ਗਿਆ, ਹਾਈਵੇ ਜਾਮ ਕਰ ਦਿੱਤਾ ਗਿਆ, ਹਾਈਵੇ ਸ਼ਾਮ ਦੇ 4 ਵਜੇ ਤੱਕ ਬੰਦ ਕਰ ਦਿੱਤਾ ਗਿਆ। ਤੇ ਇਹਨਾਂ ਟੀਚਰਾਂ ਦੀ ਹਮਾਇਤ ਕਰਨ ਭੈਣ ਰਮਨਦੀਪ ਕੌਰ ਮਰਖਾਈ ਵੀ ਪਹੁੰਚੇ ਹੋਏ ਨੇ, ਗੱਲਬਾਤ ਕਰਨ ਦਾ ਯਤਨ ਕਰਦੇ ਹਾਂ। ਪਹਿਲਾਂ ਭੈਣ ਦਾ ਚੈਨਲ ਦੇ ਉੱਤੇ ਸਵਾਗਤ ਕਰ ਲੈਂਦੇ। ਸਵਾਗਤ ਹੈ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਕਿੱਦਾਂ ਦੇਖ ਰਹੇ ਹੋ, 57 ਦਿਨ ਹੋ ਗਏ ਇਹਨਾਂ ਭੈਣਾਂ ਨੂੰ ਇੱਥੇ ਬੈਠੇ ਹੋਏ ਨੇ ਤੇ ਅੱਜ ਕਿਸਾਨ ਜਥੇਬੰਦੀਆਂ ਨੇ ਚਲੋ ਹਮਾਇਤ ਦਿੱਤੀ ਹੈ ਪਿਛਲੇ ਦਿਨਾਂ ਤੋਂ, ਅੱਜ ਰੋਡ ਜਾਮ ਕੀਤਾ ਗਿਆ, ਪਰ ਸਰਕਾਰ ਦੇ ਕੰਨ ਦੇ ਉੱਤੇ ਜੂੰ ਸਰਕੀ ਹੋਈ ਹੁਣ ਤੱਕ ਨਜ਼ਰ ਨਹੀਂ ਆਈ।
ਦੇਖੋ ਜੀ, ਇਹ ਸਰਕਾਰ ਜਿਸ ਹਿਸਾਬ ਤੇ ਆਮ ਲੋਕਾਂ ਨੇ ਲੈ ਕੇ ਆਂਦੀ ਸੀ, ਆਮ ਲੋਕਾਂ ਦੇ ਨਾਅਰੇ ਤੇ ਆਈ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਪਰ ਅੱਜ ਇਹ ਇੱਕ ਖਾਸ ਸਰਕਾਰ ਬਣ ਕੇ ਰਹਿ ਗਈ ਆ। ਜਿਹੜਾ ਵੀ ਬੰਦਾ ਇੱਥੇ ਬੋਲਦਾ ਉਸੇ ਬੰਦੇ ਤੇ FIRਾਂ ਪਾਈਆਂ ਜਾਂਦੀਆਂ। ਹੱਕਾਂ ਦੀ ਗੱਲ ਤਾਂ ਬਹੁਤ ਦੂਰ ਦੀ ਆ, ਮਤਲਬ ਕਿ ਐਡਵਰਟਾਈਜ਼ਮੈਂਟ ਤੇ ਬਹੁਤ ਸਾਰਾ ਪੈਸਾ ਇਨਵੈਸਟ ਕੀਤਾ ਜਾ ਰਿਹਾ, ਅਸੀਂ ਆਹ ਕਰਤਾ, ਆਹ ਕਰਤਾ। ਤੇ ਮੈਂ ਪਿਛਲੇ ਦਿਨੀ ਇੱਕ ਲਾਈਵ ਪਾਇਆ ਸੀ, ਲਾਈਵ ਦੇ ਵਿੱਚ ਮੈਂ CM ਸਾਹਿਬ ਨੂੰ ਬੇਨਤੀ ਕੀਤੀ ਸੀ, CM ਸਾਹਿਬ ਭਗਵੰਤ ਮਾਨ ਸਾਹਿਬ, ਤੁਸੀਂ ਆਪਦੇ ਵਿਧਾਇਕਾਂ ਦੀ ਗਰਾਊਂਡ ਲੈਵਲ ਦੀ ਰਿਪੋਰਟ ਮੰਗਾਓ, ਗਰਾਊਂਡ ਲੈਵਲ ਤੇ ਕੀ ਲੋਕ ਖੁਸ਼ ਨੇ, ਜਿਹੜੇ ਜ਼ਮੀਨੀ ਪੱਧਰ ਦੇ ਲੋਕਾਂ ਨੇ ਉੱਠ ਕੇ ਤੁਹਾਨੂੰ ਇਸ ਕੁਰਸੀ ਤੇ ਬਿਠਾਇਆ, ਕੀ ਇਹ ਕੁਰਸੀ ਇਹੋ ਜਿਹੀ ਕੁਰਸੀ ਤਾਂ ਨਹੀਂ ਵੀ ਜਿਵੇਂ ਨਾਚ ਨਚਾਈ ਜਾਂਦੀ ਇਨਸਾਨ ਨੱਚੀ ਜਾਂਦਾ। ਸੋ ਤੁਸੀਂ ਗਰਾਊਂਡ ਲੈਵਲ ਤੇ ਆਣ ਕੇ ਉਹ ਚੀਜ਼ ਨੂੰ ਦੇਖੋ ਤਾਂ ਤੁਹਾਨੂੰ ਪਤਾ ਲੱਗੇ। ਦੇਖੋ ਕੀ ਕਸੂਰ ਆ ਇਹਨਾਂ ਟੀਚਰਾਂ ਦਾ ਜਿਹੜੇ ਲਗਭਗ 57 ਦਿਨ ਤੋਂ ਇੱਥੇ ਧਰਨੇ ਦੇ ਉੱਤੇ ਬੈਠੇ ਰਹੇ। ਕੀ ਇਹਨਾਂ ਦੇ ਬੱਚੇ ਨਹੀਂ? ਕੀ ਇਹਨਾਂ ਦਾ ਘਰ ਪਰਿਵਾਰ ਨਹੀਂ? ਅੱਛਾ, ਟੀਚਰ ਪਹਿਲਾਂ ਘਰ ਦਾ ਕੰਮ, ਯਾਰ ਬੱਚੇ ਐਗਜ਼ਾਮ ਦੇ ਵਿੱਚ ਬੈਠਣੇ ਆ, ਕੀ ਉਹਨਾਂ ਬੱਚਿਆਂ ਦਾ ਭਵਿੱਖ ਖਤਰੇ 'ਚ ਨਹੀਂ ਜਾ ਰਿਹਾ? ਜੇ ਟੀਚਰ ਸੜਕਾਂ ਦੇ ਉੱਤੇ ਧਰਨਿਆਂ 'ਤੇ ਆ ਤੇ ਬੱਚਿਆਂ ਦਾ ਭਵਿੱਖ ਕਿੱਥੇ ਆ?
ਬਿਲਕੁਲ।
ਬੱਚੇ ਕਿਹੜੀ ਪੜ੍ਹਾਈ ਕਰਨਗੇ? ਕੀ ਬੱਚਿਆਂ ਨੂੰ ਤੁਸੀਂ ਉਦਾਂ ਹੀ ਪਾਸ ਕਰੋਗੇ? ਟੀਚਰਾਂ ਤੋਂ ਬਗੈਰ ਜੇ ਸਕੂਲ ਚੱਲ ਸਕਦੇ ਆ ਤੇ ਫਿਰ ਗੁਰੂ ਕੌਣ ਆਖੇ? ਇੱਕ ਪਾਸੇ ਅਸੀਂ ਕਹਿੰਦੇ ਵਿੱਦਿਆ ਵਿਚਾਰੀ ਪਰਉਪਕਾਰੀ, ਪਰ ਉਹ ਵਿੱਦਿਆ ਵਿਚਾਰੀ ਪਰਉਪਕਾਰੀ ਦੇਣ ਵਾਲਾ ਟੀਚਰ ਆ ਜਿਹੜਾ ਅੱਜ ਉਹ ਧਰਨਿਆਂ ਦੇ ਉੱਤੇ ਬੈਠਾ। ਇੱਕ ਟਾਈਮ ਉਹ ਹੁੰਦਾ ਸੀ ਜਦੋਂ ਸਕੂਲਾਂ ਦੇ ਵਿੱਚ ਬਾਲ ਸਭਾ ਲੱਗਦੀ ਹੁੰਦੀ ਸੀ ਤਾਂ ਉਦੋਂ ਇੱਕ ਗੀਤ ਬੜਾ ਗਾਇਆ ਜਾਂਦਾ ਸੀ, ਨੀ ਮੈਂ ਜਾਣਾ ਪੜ੍ਹਨ ਸਕੂਲੇ ਵੀਰੇ ਨਾਲ ਮਾਏ, ਜਦ ਵੀਰਾ ਪੜ੍ਹਨ ਸਕੂਲੇ ਜਾਂਦਾ ਏ ਮੇਰਾ ਕੱਪੜੇ ਧੋਂਦੀ ਦਾ ਉਦੋਂ ਦਿਲ ਉਬਾਲੇ ਖਾਂਦਾ। ਹੁਣ ਕੀ ਗੀਤ ਬਣ ਗਏ? ਹੁਣ ਕਹਿੰਦੀ ਨੀ ਮੈਂ ਜਾਣਾ ਮਾਏ ਵੀਰੇ ਨਾਲ ਧਰਨੇ ਦੇ ਉੱਤੇ, ਜਦ ਵੀਰਾ ਧਰਨੇ ਉੱਤੇ ਬਹਿੰਦਾ ਏ ਮੇਰਾ ਵੀ ਜੀ ਕਰਦਾ ਮੈਂ ਵੀ ਡਿਊਟੀ ਲੈਣ ਲਈ ਉੱਥੇ ਜਾ ਬਹਿ ਜਾਣੀ। ਸੋ ਕਹਿਣ ਦਾ ਭਾਵ ਹੈ ਇੱਕ ਟਾਈਮ ਉਹੋ ਜਿਹਾ ਹੁੰਦਾ ਸੀਗਾ ਜਦੋਂ ਟੀਚਰ ਦਾ ਚੰਡਿਆ ਬੱਚਾ ਜਿਹੜਾ ਉਹ ਬੁਲੰਦੀਆਂ ਛੂੰਹਦਾ ਸੀ। ਅੱਜ ਕੀ ਬੱਚਾ ਵੇਖ ਕੇ ਕੀ ਸਿੱਖੂਗਾ ਵੀ ਮੇਰਾ ਟੀਚਰ ਹੱਕ ਲੈਣ ਲਈ ਸੜਕਾਂ ਦੇ ਉੱਤੇ ਬੈਠਾ, ਕੋਈ ਗੱਲ ਨਹੀਂ ਯਾਰ, ਮੈਂ ਪਾਸ ਹੋਣ ਲਈ ਸੜਕਾਂ ਤੇ ਬਹਿ ਜਾਊਂਗਾ। ਕੀ ਸਾਡੀਆਂ ਸਰਕਾਰਾਂ ਇਹ ਦੇ ਰਹੀਆਂ? ਕੀ ਸਾਡੇ ਸਮਾਜ ਦੀ ਆਉਣ ਵਾਲੀ ਜਿਹੜੀ ਬੁਨਿਆਦ ਆ ਇਹ ਆ? ਕੀ ਅਸੀਂ ਇਸ ਤਰ੍ਹਾਂ ਦਾ ਸਮਾਜ ਪਰੋਸ ਕੇ ਦੇ ਰਹੇ ਹਾਂ ਜਾਂ ਅਸੀਂ ਕਾਰਪੋਰੇਟ ਘਰਾਣਿਆਂ ਨੂੰ ਹਾਵੀ ਕਰਨਾ ਚਾਹੁੰਦੇ? ਇਹਦਾ ਮਤਲਬ ਜਿਹੜੇ ਇਹ ਆਦਰਸ਼ ਸਕੂਲ ਆ, ਇਹ ਉਹਨਾਂ ਮਿਡਲ ਕਲਾਸ ਲੋਕਾਂ ਲਈ ਵੀ ਆ ਜਿਹੜੇ ਬਹੁਤ ਵੱਡੇ ਸਕੂਲਾਂ 'ਚ ਨਹੀਂ ਪੜ੍ਹਾ ਸਕਦੇ। ਕੀ ਅਸੀਂ ਇਹਨਾਂ ਸਕੂਲਾਂ ਨੂੰ ਬੰਦ ਕਰਾ ਦੇਣਾ ਚਾਹੁੰਦੇ ਆ? ਸੋ ਇਹ ਚੀਜ਼ਾਂ ਦਾ ਧਿਆਨ ਰੱਖਣਾ।
ਜਿੱਥੇ ਇਹਨਾਂ ਭੈਣਾਂ ਦਾ ਭਵਿੱਖ ਖਤਰੇ ਦੇ ਵਿੱਚ ਹੈਗਾ ਹੀ ਹੈਗਾ, ਉੱਥੇ 1200 ਤੋਂ ਪਲੱਸ ਬੱਚੇ ਨੇ, ਅੱਜ 57 ਦਿਨ ਹੋ ਗਏ, ਬੱਚੇ ਵੀ ਟੀਚਰਾਂ ਤੋਂ ਬਗੈਰ ਬੈਠੇ ਹੋਏ।
ਬਿਲਕੁਲ ਬਿਲਕੁਲ, ਉਹ ਬੱਚੇ ਆ ਜਿਹੜੇ ਉਹ ਟੀਚਰਾਂ ਤੋਂ ਬਗੈਰ ਬੈਠੇ ਕੀ ਸਿੱਖਿਆ ਲੈ ਰਹੇ ਹੋਣਗੇ? ਨਿੱਤ ਦਾ ਸਿਲੇਬਸ ਉਹ ਇਹੀ ਪੜ੍ਹ ਰਹੇ ਹੋਣਗੇ, ਸਾਡੇ ਟੀਚਰ ਧਰਨੇ ਦੇ ਉੱਤੇ ਬੈਠੇ ਆ, ਗਾਂਹ ਵੱਡੇ ਹੋ ਕੇ ਸਾਨੂੰ ਵੀ ਬਹਿਣਾ ਪੈਣਾ, ਛੱਡੋ ਯਾਰ ਕਿਤਾਬਾਂ ਰੱਖੋ। ਕੀ ਅਸੀਂ ਇਹੀ ਚਾਹੁੰਦੇ ਆ? ਕਿ ਅਸੀਂ ਨਹੀਂ ਚਾਹੁੰਦੇ ਸਾਡਾ ਜਿਹੜਾ ਆਉਣ ਵਾਲਾ ਭਵਿੱਖ, ਸਾਡੇ ਬੱਚੇ ਉਹ ਪੜ੍ਹ ਲਿਖ ਜਾਣ? ਜਾਂ ਸਾਨੂੰ ਇਹ ਡਰ ਸਤਾ ਰਿਹਾ ਵੀ ਜੇ ਬੱਚੇ ਪੜ੍ਹ ਗਏ ਤਾਂ ਉਹ ਆਪਦੇ ਹੱਕਾਂ ਪ੍ਰਤੀ ਸੁਚੇਤ ਹੋਣਗੇ, ਉਹ ਸਾਡੇ ਤੋਂ ਮੰਗ ਰੱਖਣਗੇ, ਉਹ ਆਪਦੇ ਹੱਕਾਂ ਪ੍ਰਤੀ ਜਾਗਰੂਕ ਹੋਣਗੇ, ਸਾਡੇ ਤੋਂ ਨੌਕਰੀਆਂ ਮੰਗਣਗੇ, IPS ਦੀਆਂ ਜਿਹੜੀਆਂ ਡਿਗਰੀਆਂ ਅੱਜ ਬਾਹਰਲੇ ਸੂਬਿਆਂ 'ਚ ਗਈਆਂ ਉਹ ਪੰਜਾਬ ਦੇ ਬੱਚੇ ਮੁੜ ਤੋਂ ਲੈਣਗੇ। ਕੀ ਸਾਨੂੰ ਇਹ ਡਰ ਸਤਾ ਰਿਹਾ? ਬੜਾ ਦੁੱਖ ਹੋਇਆ ਜਦੋਂ ਇੱਕ ਟੀਚਰ ਮੈਡਮ ਨੇ ਇਹ ਗੱਲ ਕਹੀ ਕਿ ਹਾਂਜੀ, ਮੈਂ ਆਪਦੇ ਬੱਚਿਆਂ ਨੂੰ ਟੀਚਿੰਗ ਲਾਈਨ 'ਚ ਹੀ ਨਹੀਂ ਪਾਉਂਗੀ। ਕਿ ਇਸ ਤਰ੍ਹਾਂ ਕਰਨ ਦੇ ਨਾਲ ਸਾਡੇ ਜਿਹੜੇ ਟੀਚਰ ਆ ਉਹਨਾਂ ਦਾ ਮਨੋਬਲ ਇਹ ਤੋੜੀ ਜਾਣਗੇ। ਸੋ ਇਹ ਸਰਕਾਰ ਨੂੰ ਬਹੁਤ ਜਲਦੀ ਟੀਚਰਾਂ ਦੇ ਹੱਕ ਦੇ ਵਿੱਚ ਫੈਸਲਾ ਲੈਣਾ ਚਾਹੀਦਾ। ਜੇ ਨਾ ਲਿਆ ਤਾਂ ਜਿਸ ਤਰ੍ਹਾਂ ਟੀਚਰ ਅਗਲੀ ਕਾਰਵਾਈ ਕਰਨਗੇ, ਅਸੀਂ ਇਹਨਾਂ ਦੇ ਨਾਲ।
ਬਿਲਕੁਲ, ਜਿੱਦਾਂ 57 ਦਿਨ ਹੋ ਗਏ ਇੱਥੇ ਬੈਠੇ ਹੋਏ ਨੇ, ਜਾਂ ਆਪਾਂ ਗੱਲ ਕਰ ਲਈਏ ਕਿ ਜਦੋਂ ਪਿਛਲੀਆਂ ਸਰਕਾਰਾਂ ਦੇ ਵਿੱਚ ਜਿਹੜਾ ਅਧਿਆਪਕਾਂ ਤੇ ਅਤਿਆਚਾਰ ਸ਼ੁਰੂ ਤੋਂ ਹੋ ਰਿਹਾ, ਚਾਹੇ ਅਕਾਲੀ ਦਲ ਦੀ ਸਰਕਾਰ ਸੀ, ਚਾਹੇ ਕਾਂਗਰਸ ਦੀ ਸਰਕਾਰ ਸੀ, ਪਰ ਜਿੱਦਾਂ ਹੁਣ ਸਟੇਜ ਤੇ ਵੀ ਜ਼ਿਕਰ ਹੋਇਆ ਸੀ ਵੀ ਜਿਹੜੀ ਬੀਬੀ ਅਨਮੋਲ ਗਗਨ ਮਾਨ, ਅੱਜ ਉਹਦੇ ਕੋਲ ਮੰਤਰੀ ਹੈ ਭੈਣ ਸਾਡੀ, ਪਹਿਲਾਂ ਬੜਾ ਉਹ ਕਹਿੰਦੀ ਸੀ ਟੀਚਰਾਂ ਦੇ ਉੱਤੇ, ਉਹਦੇ ਬਾਰੇ
ਤੁਸੀਂ ਆਹ ਦੇਖੋ ਵੀ ਆਹ ਬੱਚਾ ਸਕੂਲ ਦੇ ਆ ਬੱਚੇ, ਤੁਸੀਂ ਇਹਨਾਂ ਬੱਚਿਆਂ ਲਈ ਦੇਖ ਲਓ ਵੀ ਇਹ ਬੱਚੇ ਸਕੂਲ ਦੇ ਆ, ਕਿੱਥੇ ਇਹਨਾਂ ਬੱਚਿਆਂ ਦੇ ਹੱਥ 'ਚ ਕਿਤਾਬਾਂ ਹੋਣੀਆਂ ਚਾਹੀਦੀਆਂ ਸੀ, ਕਿੱਥੇ ਇਹਨਾਂ ਬੱਚਿਆਂ ਦੇ ਹੱਥ ਮੁੱਖ ਮੰਤਰੀ ਸਾਹਿਬ ਜੀ 57 ਦਿਨ ਤੋਂ ਆਦਰਸ਼ ਸਕੂਲ ਹਰਦਾਸਾ ਦੇ ਅਧਿਆਪਕ ਹੱਡ ਚੀਰਵੀਂ ਠੰਡ ਵਿੱਚ ਦਿਨ ਰਾਤ ਧਰਨੇ ਤੇ ਬੈਠੇ ਹੋਏ ਆ MLA ਸਾਹਿਬ ਦੇ ਦਫ਼ਤਰ ਅੱਗੇ, ਪਰ ਤੁਹਾਡੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਇਕੱਲੇ ਬਿਆਨਾਂ ਨਾਲ ਚੁੱਲ੍ਹਿਆਂ 'ਚੋਂ ਅੱਗ ਨਹੀਂ ਬਲਣੀ, ਜ਼ਮੀਨੀ ਪੱਧਰ ਤੇ ਕੰਮ ਕਰੋ। ਚੁੱਲ੍ਹਿਆਂ 'ਚੋਂ ਅੱਗ ਕੀ ਨਹੀਂ ਬਲਣੀ? ਵੀ ਇਕੱਲੇ ਬਿਆਨਾਂ ਦੇ ਨਾਲ ਸਾਡੇ ਘਰੇ ਦੋ ਵਕਤ ਦੀ ਰੋਟੀ ਨਹੀਂ ਪੱਕਣੀ। ਦੋ ਵਕਤ ਦੀ ਰੋਟੀ ਪਕਾਉਣ ਲਈ ਗਾਂਧੀ ਵਾਲਾ ਚਾਹੀਦਾ ਤੇ ਗਾਂਧੀ ਵਾਲਾ ਕੰਮ ਕਿਰਤ ਕਿਰੀ ਤੋਂ ਬਿਨਾਂ ਨਹੀਂ ਆਉਣਾ। ਕੀ ਇਹ ਟੀਚਰ ਕਿਰਤ ਨਹੀਂ ਕਰ ਰਹੇ? ਕੀ ਅੱਜ ਸਾਡੇ ਬੱਚੇ ਜਿਹੜੇ ਐਡੇ ਐਡੇ ਬੱਚਿਆਂ ਦੇ ਹੱਥ 'ਚ ਅੱਜ ਝੰਡੇ ਆ ਗਏ ਆ, ਉਹ ਆਉਣ ਵਾਲਾ ਭਵਿੱਖ ਕੀ ਸੋਚਣਗੇ? ਉਹ ਤਾਂ ਇਹੀ ਸੋਚਣਗੇ ਧਰਨਾ ਦੇ ਸੜਕਾਂ ਦੇ ਉੱਤੇ ਬੈਠ ਕੇ ਧਰਨੇ ਦੇਵਾਂਗੇ ਤਾਂ ਸਾਡੇ ਹੱਲ ਹੋਣਗੇ। ਫਿਰ ਇਹਦਾ ਮਤਲਬ ਇਹ ਹੈ ਮਾਨ ਸਾਹਿਬ, ਹਰ ਇੱਕ ਚੀਜ਼ ਦਾ ਹੱਲ ਸਿਰਫ ਇੱਕ ਧਰਨਾ ਹੀ ਰਹਿ ਗਿਆ। ਜੇ ਹਰ ਇੱਕ ਚੀਜ਼ ਦਾ ਹੱਲ ਧਰਨਾ ਹੀ ਰਹਿ ਗਿਆ ਤੇ ਮੈਨੂੰ ਲੱਗਦਾ ਰੋਡ ਘੱਟ ਹੋਣਗੇ ਤੇ ਜਾਮ ਵੱਧ ਮਿਲਣਗੇ।
ਹੁਣ ਜੀਰੇ ਦੇ ਵਿੱਚ ਦੋ ਧਰਨੇ ਲੱਗੇ ਹੋਏ ਆ ਸ਼ਰਾਬ ਫੈਕਟਰੀ ਧਰਨਾ ਹੱਲੇ ਚੱਲ ਰਿਹਾ ਤੇ ਨਵਾਂ ਧਰਨਾ ਵੀ ਲੱਗ ਚੁੱਕਿਆ।
ਜੀ।
ਸ਼ਰਾਬ ਫੈਕਟਰੀ ਧਰਨੇ ਨੇ ਤਾਂ ਬੜਾ ਕੁਝ ਸਿਖਾਤਾ ਬਾਈ ਜੀ। ਸ਼ਰਾਬ ਫੈਕਟਰੀ ਧਰਨੇ ਨੇ ਤਾਂ ਇਹ ਚੀਜ਼ ਸਿਖਾਈ ਵੀ ਜਦੋਂ ਜਦੋਂ ਸੱਚ ਬੋਲਿਆ, ਨਾਲ ਦੀ ਨਾਲ ਤੁਹਾਡੇ ਤੇ FIR। ਇਹ ਸ਼ਰਾਬ ਫੈਕਟਰੀ ਜੀਰਾ ਦਾ ਪਹਿਲਾ ਲੈਸਨ ਪੜ੍ਹਿਆ ਅਸੀਂ ਉੱਥੋਂ। ਸੋ ਮੈਂ ਤਾਂ ਇਹੀ ਗੱਲ ਕਹਿਣੀ ਚਾਹੂੰਗੀ, ਸੀਐਮ ਸਾਹਿਬ, ਜਾਂ ਤਾਂ ਤੁਹਾਨੂੰ ਗਰਾਊਂਡ ਲੈਵਲ ਦੀ ਇਨਫੋਰਮੇਸ਼ਨ ਨਹੀਂ ਮਿਲ ਰਹੀ, ਜੇ ਮਿਲ ਰਹੀ ਹੈ ਤਾਂ ਤੁਸੀਂ ਚੁੱਪ ਹੋ, ਕਾਰਪੋਰੇਟ ਘਰਾਣਿਆਂ ਦੇ ਕਰਕੇ ਚੁੱਪ ਹੋਵੋਗੇ। ਜੇ ਤੁਸੀਂ ਪੰਜਾਬੀ ਨੂੰ, ਪੰਜਾਬੀਅਤ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਆ, ਫਿਰ ਤੁਹਾਨੂੰ ਪਤਾ ਹੋਊਗਾ ਕਿ ਇੱਕ ਅਧਿਆਪਕ ਦਾ, ਇੱਕ ਗੁਰੂ ਦਾ, ਇੱਕ ਟੀਚਰ ਦਾ ਰੁਤਬਾ ਸਾਡੇ ਸਮਾਜ 'ਚ ਕਿੱਡਾ ਉੱਚਾ। ਤੇ ਜੇ ਸਾਡਾ ਅਧਿਆਪਕ, ਟੀਚਰ, ਗੁਰੂ ਸੜਕਾਂ ਤੇ ਰੁਲ ਰਿਹਾ ਤਾਂ ਸਾਡੇ ਸਮਾਜ ਦੀ ਨੀਂਵ ਕੀ ਹੋਊਗੀ? ਸਾਡੇ ਸਮਾਜ ਦੇ ਉੱਤੇ ਆਉਣ ਵਾਲੇ ਸਮੇਂ 'ਚ ਖਤਰੇ ਦੀ ਘੰਟੀ ਦੇ ਨਾਲੋਂ ਘੱਟ।
ਮੁੱਖ ਮੰਤਰੀ ਸਾਹਿਬ ਇੱਕ ਅਧਿਆਪਕ ਦੇ ਪੁੱਤਰ ਨੇ ਤੇ ਜਿਹੜਾ ਮਹਿਕਮਾ ਬੈਠਾ ਹੋਇਆ ਆਦਰਸ਼ ਸਕੂਲ, ਜਿਹੜੇ ਟੀਚਰਾਂ ਦੇ ਵੱਲੋਂ ਧਰਨਾ ਚੱਲ ਰਿਹਾ, ਉਹਦੇ ਚੇਅਰਮੈਨ ਵੀ ਨੇ। ਦੋਹਾਂ ਤਰੀਕਿਆਂ ਦੇ ਨਾਲ ਬੜੀ ਚੰਗੀ ਤਰ੍ਹਾਂ ਵਾਕਫ ਹੈਗੇ ਨੇ ਤੇ ਪਰ ਫਿਰ ਵੀ ਕੰਨ ਦੇ ਉੱਤੇ ਜੂੰ ਨਾ ਸਰਕਣ ਦਾ ਕਾਰਨ ਕੀ ਸਮਝਦੇ ਹੋ?
ਦੇਖੋ ਜੀ, ਇਹਦੇ ਵਿੱਚ ਤਾਂ ਇਹੀ ਆ ਮੇਰੇ ਹਿਸਾਬ ਦੇ ਵਿੱਚ ਵੀ ਸੀਐਮ ਸਾਹਿਬ ਨਹੀਂ ਚਾਹੁੰਦੇ ਹੋਣਗੇ ਬੱਚੇ ਪੜ੍ਹਨ, ਆਪਣੇ ਹੱਕਾਂ ਪ੍ਰਤੀ ਸੁਚੇਤ ਹੋਣ। ਸੀਐਮ ਸਾਹਿਬ ਨੇ ਇੱਕ ਆਪਦੇ ਨਾ ਲੈਕਚਰ ਦੇ ਵਿੱਚ ਦੱਸਿਆ ਸੀ, ਕਹਿੰਦਾ ਇੱਕ ਛੋਟਾ ਜਿਹਾ ਬੱਚਾ ਮੇਰੇ ਕੋਲੇ ਆਇਆ ਤੇ ਕਹਿੰਦਾ ਮੈਨੂੰ ਆ ਕੇ ਕਹਿੰਦਾ, ਸੀਐਮ ਸਾਹਿਬ ਛੁੱਟੀਆਂ ਵਧਾ ਦਿਓ, ਠੰਡ ਆ। ਕਹਿੰਦਾ ਮੈਂ ਕਿਹਾ ਪੁੱਤ ਤੇਰੀ ਮਾਂ ਨੇ ਸਿਖਾ ਕੇ ਭੇਜਿਆ ਹੋਣਾ। ਕਹਿੰਦਾ ਕਹਿਣ ਦਾ ਭਾਵ ਇਹ ਗੱਲ ਸੁਣਾਉਣ ਦਾ ਮੇਰਾ ਮਤਲਬ ਇਹ ਸੀਗਾ ਕਿ ਮੈਂ ਤਾਂ ਇੱਕ ਛੋਟੇ ਜਿਹੇ ਬੱਚੇ ਦੀ ਵੀ ਗੱਲ ਸੁਣਦਾ, ਪਰ ਹੈਰਾਨੀ ਆ ਇੱਥੇ ਏਡੇ ਏਡੇ ਟੀਚਰ ਆ ਵਿਚਾਰੇ 30 30 35 35 ਸਾਲ ਦੇ, 40 40 ਸਾਲ ਦੇ ਹੋ ਗਏ ਆ। ਇੱਕ ਇੱਥੇ ਟੀਚਰ ਹੈ, ਇੱਕ ਇਹੋ ਜਿਹੀ ਵੀ ਮੈਡਮ ਕਰਮਜੀਤ ਕੌਰ ਆ ਜਿਹੜੀ ਲੱਤਾਂ ਤੋਂ ਅਪਾਹਜ ਆ। ਇਸ ਤਰ੍ਹਾਂ ਦੇ ਵੀ ਟੀਚਰ ਬੈਠੇ ਨੇ ਜਿਨ੍ਹਾਂ ਦੀ ਗੱਲ ਸੁਣਨ ਤੱਕ ਤੁਸੀਂ ਰਾਜੀ ਨਹੀਂ ਸੀਐਮ ਸਾਹਿਬ। ਪਤਾ ਨਹੀਂ ਬੱਚਿਆਂ 'ਚ ਰੱਬ ਵਸਦਾ, ਸ਼ਾਇਦ ਤੁਸੀਂ ਤਾਂ ਸੁਣ ਲਈ ਹੋਊਗੀ।
ਬਿਲਕੁਲ ਬਿਲਕੁਲ। ਭੈਣ ਜੀ ਸਾਡੇ ਨਾਲ ਨੇ, ਇਹ ਟੀਚਰ ਨੇ, ਸੁਖਜੀਤ ਕੌਰ ਇਹਨਾਂ ਦਾ ਨਾਮ ਆ। ਭੈਣ ਜੀ, ਕੀ ਕਹੋਗੇ, 57 ਦਿਨ ਹੋ ਗਏ ਸੀ, ਜੋ 2-3 ਦਿਨ ਹੋ ਗਏ ਸੀ ਬੈਠਿਆਂ ਨੂੰ, ਉਦੋਂ ਕਵਰੇਜ ਕਰਨ ਆਏ ਸੀ, ਲੱਗਦਾ ਸੀਗਾ ਕਿ ਜਲਦ ਮਸਲਾ ਹੱਲ ਹੋ ਜਾਊਗਾ ਕਿਉਂਕਿ ਭੈਣਾਂ ਦਿਨ ਭਰ ਰਾਤ ਬਹਿ ਗਈਆਂ ਨੇ, ਹੁਣ ਮਸਲਾ ਹੱਲ ਹੋ ਜੂ, ਪਰ ਹਲੇ ਤੱਕ ਕੋਈ ਮਸਲਾ ਹੱਲ ਹੋਇਆ ਨਜ਼ਰ ਨਹੀਂ ਆਇਆ।
ਹਾਂਜੀ ਬਿਲਕੁਲ ਜੀ, 57 ਦਿਨ ਲਗਭਗ 1.75 2 ਮਹੀਨਿਆਂ ਦੇ ਨੀਅਰ ਅਬਾਊਟ ਹੋ ਚੁੱਕਿਆ ਸਮਾਂ ਸਾਨੂੰ ਦਿਨ ਰਾਤ ਦਾ। ਦੇਖੋ ਇੰਨੀ ਠੰਡ ਦੇ ਵਿੱਚ ਟੀਚਰ ਜਿਹੜਾ ਤੇ ਸਾਡਾ ਨਾਨ ਟੀਚਿੰਗ ਸਟਾਫ ਜਿਹੜਾ ਲਗਾਤਾਰ ਧਰਨਾ ਦੇ ਰਿਹਾ ਹੈ, ਪਰ ਸਰਕਾਰ ਦੇ ਕੰਨ ਤਾਈਂ ਕੋਈ ਜੂੰ ਨਹੀਂ ਸਰਕ ਰਹੀ। ਸਰਕਾਰ ਜਿਹੜੀ ਹੈ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੀ। ਸਾਡੇ ਜਿਹੜੀ ਸੁਣਵਾਈ ਉਹਨਾਂ ਨੂੰ ਕਰਨੀ ਪੈਣੀ ਹੈ। ਦੇਖੋ ਬੱਚਿਆਂ ਦਾ ਭਵਿੱਖ ਹੈ, ਜਿੱਥੇ ਉਹ ਇਹ ਦਾਅਵਾ ਕਰਦੇ ਨੇ ਕਿ ਅਸੀਂ ਨਿੱਕੇ ਤੋਂ ਨਿੱਕੇ ਬੰਦੇ ਦੀ ਵੀ ਆਵਾਜ਼ ਸੁਣਦੇ ਹਾਂ, ਤਾਂ ਸਾਡੀ ਆਵਾਜ਼ ਫਿਰ ਉਹਨਾਂ ਨੂੰ ਸੁਣਨੀ ਪਏਗੀ। ਜੇਕਰ ਉਹ ਸਾਡੀ ਸੁਣਵਾਈ ਨਹੀਂ ਕਰਦੇ ਤਾਂ ਅਸੀਂ ਆਪਦੇ ਸੰਘਰਸ਼ ਨੂੰ ਹੋਰ ਵੀ ਕਿਸੇ ਤਿੱਖੇ ਰਾਹ ਤੇ ਲੱਭਾਂਗੇ, ਪਰ ਅਸੀਂ ਐਦਾਂ ਚੁੱਪ ਕਰਕੇ ਤਾਂ ਘਰਾਂ 'ਚ ਨਹੀਂ ਨਾ ਬਹਿ ਸਕਦੇ। ਦੇਖੋ 13-13 ਸਾਲ ਅਸੀਂ ਆਪਦੇ ਜਿਹੜੇ ਨੇ ਉਹ ਆਦਰਸ਼ ਸਕੂਲਾਂ ਨੂੰ ਦੇ ਦਿੱਤੇ। ਸਾਰੇ ਟੀਚਰ ਦੇਖੋ ਜੀ ਓਵਰ ਏਜ ਹੋ ਚੁੱਕੇ ਆ, ਕਿਤੇ ਹੋਰ ਜੌਬ ਕਰਨ ਦੇ ਕਾਬਲ ਵੀ ਨਹੀਂ ਰਹੇ। ਸਾਡੇ ਪੜ੍ਹਾਏ ਹੋਏ ਬੱਚੇ ਬਾਹਰਲੇ ਵਿਦੇਸ਼ਾਂ ਤੱਕ ਵੀ ਪਹੁੰਚੇ ਨੇ, ਠੀਕ ਹੈ ਜੀ, ਸਾਡੇ ਮਤਲਬ ਪੜ੍ਹਾਏ ਹੋਏ ਬੱਚੇ ਹੋਰ ਨੌਕਰੀਆਂ ਤੇ ਜਾ ਚੁੱਕੇ ਨੇ, ਪਰ ਅਸੀਂ ਦੇਖੋ ਖੜੇ ਪਾਣੀ ਵਾਂਗ ਅਸੀਂ ਉੱਥੇ ਦੇ ਉੱਥੇ ਹੀ ਖੜੇ ਆ। ਇੰਨਾ ਕੁ ਸਾਡੇ ਆਦਰਸ਼ ਸਕੂਲਾਂ ਦਾ ਪਾਣੀ ਗੰਧਲਾ ਹੋ ਚੁੱਕਾ ਹੈ, ਸੜ ਚੁੱਕਾ ਹੈ, ਵੀ ਕਹਿ ਲਓ ਵੀ ਅਸੀਂ ਅੱਕ ਥੱਕ ਕੇ ਜਦੋਂ ਸਾਡੇ ਕੋਈ ਸੁਣਵਾਈ, ਇੰਨੀਆਂ ਸਿੱਖਿਆ ਮੰਤਰੀ ਸਾਹਿਬ ਜੀ ਨਾਲ ਮੀਟਿੰਗ ਹੋ ਗਈਆਂ, ਪੈਨਲ ਮੀਟਿੰਗਸ ਹੋ ਗਈਆਂ, ਥੱਕ ਹੀ ਗਏ ਕਿ ਦੇਖੋ ਵੀ ਪ੍ਰੋਸੈਸਿੰਗ ਚੱਲ ਰਹੀ ਹੈ, ਪ੍ਰੋਸੈਸਿੰਗ ਚੱਲ ਰਹੀ ਹੈ, ਤਾਂ ਸਾਨੂੰ ਕਿਤੇ ਨਾ ਕਿਤੇ ਲੱਗਣ ਲੱਗ ਗਿਆ ਵੀ ਨਹੀਂ, ਹੁਣ ਸਾਨੂੰ ਖੜੇ ਹੋਣਾ ਚਾਹੀਦਾ ਆਪਦੇ ਹੱਕਾਂ ਦੇ ਲਈ, ਕਿਉਂਕਿ ਅਸੀਂ ਉਹਨਾਂ ਦੇ ਲਾਰਿਆਂ ਦੇ ਵਿੱਚ ਤਾਂ ਨਹੀਂ ਨਾ ਸਾਰਾ ਸਮਾਂ ਕੱਢ ਸਕਦੇ। ਤਾਂ ਜਦੋਂ ਇਹ ਕਹਿ ਰਹੇ ਆ ਕਿ ਐਜੂਕੇਸ਼ਨ ਸਾਡੀ ਫਸਟ ਪ੍ਰਾਇਓਰਟੀ ਹੈ, ਤਾਂ ਫਿਰ ਸਿੱਖਿਆ ਦੇ ਨਾਂ ਤੇ ਉਹਨਾਂ ਨੇ ਵੋਟਾਂ ਲਈਆਂ ਵੀ ਦੇਖੋ ਇੱਕ ਪਾਸੇ ਸਿਹਤ ਦੀ ਗੱਲ ਕੀਤੀ ਉਹਨਾਂ ਨੇ, ਸਿੱਖਿਆ ਦੀ ਗੱਲ ਕੀਤੀ, ਤਾਂ ਸਿੱਖਿਆ ਦੇਣ ਵਾਲੇ ਟੀਚਰ ਜਦੋਂ ਧਰਨੇ ਦੇ ਰਹੇ ਆ ਤਾਂ it means ਕਿ ਆਪ ਸਰਕਾਰ ਕਿਤੇ ਨਾ ਕਿਤੇ ਸਾਨੂੰ ਫੇਲ ਹੁੰਦੀ ਦਿਖਾਈ ਦੇ ਰਹੀ ਹੈ।
ਜੀ।
ਤਾਂ ਉਹਨਾਂ ਦੇ ਜਿਹੜੇ ਦਾਅਵੇ ਵਾਅਦੇ ਚਲੋ ਸਾਰੇ ਹੀ ਸਾਡੇ ਲਈ ਤਾਂ ਚਕਨਾਚੂਰ ਨੇ, ਫੇਲ ਨੇ। ਜਦੋਂ ਤੱਕ ਸਾਡੀ ਕੋਈ ਸੁਣਵਾਈ ਨਹੀਂ ਕਰਦੇ, ਉਹਨਾਂ ਨੂੰ ਸਾਡੀ ਸੁਣਵਾਈ ਕਰਨੀ ਪੈਣੀ ਆ। ਸਾਡੀ ਲਗਾਤਾਰ ਸਾਡੇ ਮੁੱਖ ਮੰਤਰੀ ਸਾਹਿਬ ਜੀ ਤੋਂ ਇੱਕੋ ਹੀ ਮੰਗ ਹੈ ਕਿ ਜਿਹੜਾ ਸਾਡਾ ਮੈਕਸੀਮਮ ਗ੍ਰੇਡ ਪੇ ਜਿਹੜਾ ਉਹ ਸਾਨੂੰ ਦਿੱਤਾ ਜਾਵੇ। ਸਾਡੇ ਹੱਕ ਜਿਹੜੇ ਨੇ ਉਹ ਬਿਲਕੁਲ ਜਾਇਜ਼ ਨੇ, ਹੱਕੀ ਤੇ ਜਾਇਜ਼ ਮੰਗਾਂ ਨੇ, ਇਹ ਨਹੀਂ ਕਿ ਅਸੀਂ ਕੋਈ ਨਜਾਇਜ਼ ਮੰਗ ਰਹੇ ਹਾਂ, ਕੋਈ ਅਸੀਂ ਉਹਨਾਂ ਤੋਂ TA DA ਮੰਗ ਰਹੇ ਹਾਂ।
ਬਿਲਕੁਲ।
ਪਿੱਛੇ ਜੇ ਜਿਹੜਾ ਦੇਖੋ ਜੀ ਚੰਡੀਗੜ੍ਹ ਵਾਲਾ ਜਿਹੜਾ ਅਸੀਂ ਬੈਠੇ ਸੀ ਧਰਨੇ ਤੇ, ਤਾਂ ਉਹਨਾਂ ਨੇ ਇੱਕ DA TA ਨਹੀਂ ਮਿਲਿਆ, ਧਰਨਾ ਦੇਤਾ, ਉਹਨਾਂ ਦੀ ਸੁਣਵਾਈ ਹੋ ਗਈ।
ਜੀ, ਹੂੰ ਹੂੰ ਹੂੰ
ਦੇਖੋ ਅਸੀਂ ਤਾਂ 13 ਸਾਲਾਂ ਤੋਂ ਸਿਰਫ ਆਪਣੀ ਇੱਕ ਸੈਲਰੀ ਮੰਗ ਰਹੇ ਹਾਂ, ਜਿਹੜਾ ਕਿ ਪੱਤਰ ਵੀ ਜਾਰੀ ਹੋਇਆ ਹੋਇਆ ਸਰਕਾਰ ਦਾ।
ਹੂੰ ਮੈਂ ਨਾ ਇੱਕ ਜਿੱਦਾਂ 24 ਸਕੂਲ ਨੇ, 24 ਦੇ ਵਿੱਚੋਂ 23 ਦੇ ਜਿਹੜੇ ਸਕੂਲ ਹੈਗੇ ਨੇ, ਟੀਚਰਾਂ ਨੂੰ ਤਨਖਾਹਾਂ ਵੱਧ ਮਿਲ ਰਹੀਆਂ, ਇੱਕ ਸਕੂਲ ਦੇ ਤੁਹਾਨੂੰ ਜਿਹੜੀਆਂ ਤਨਖਾਹਾਂ ਘੱਟ ਮਿਲ ਰਹੀਆਂ ਨੇ।
ਕਿ
ਮੈਂ ਤਾਂ ਟੈਕਨੀਕਲ ਰੀਜ਼ਨ ਵੀ ਜਾਣਨਾ ਚਾਹੁੰਦਾ ਵੀ ਰੀਜ਼ਨ ਹੈ ਕੀ ਹੈ, ਕਿਉਂ 23 ਸਕੂਲਾਂ ਦੇ ਵਿੱਚ ਤਨਖਾਹਾਂ ਜ਼ਿਆਦੀਆਂ ਨੇ, ਕਿਉਂ ਇੱਕ ਸਕੂਲ ਦੇ ਨਾਲ ਹੀ ਅਜਿਹਾ ਜਿਹੜਾ ਵਰਤਾਰਾ ਹੈ ਉਹ ਵਾਪਰ ਰਿਹਾ ਹੈ?
ਦੇਖੋ ਜੀ, ਸਾਡੇ ਆਦਰਸ਼ ਸਕੂਲ ਹਰਦਾਸੇ ਦੀ ਕਹਾਣੀ ਇਹ ਆ ਕਿ ਸਾਡੀ ਜਿਹੜੀ ਮੈਨੇਜਮੈਂਟ ਸੀ ਨਾ ਪਹਿਲਾਂ, ਉਹ ਕਰਪਟ ਸ਼ੋਅ ਹੋ ਗਈ ਸੀ, ਤਾਂ ਉਹ ਚਲੇ ਗਏ ਸੀਗੇ ਸਕੂਲ ਛੱਡ ਕੇ।
ਜੀ। ਹੂੰ ਹੂੰ
ਉਸ ਤੋਂ ਬਾਅਦ ਕਹਿ ਲਓ ਵੀ ਸਾਡੇ ਸਕੂਲ 'ਚ ਕੋਈ ਮੈਨੇਜਮੈਂਟ ਨਹੀਂ ਆਈ।
ਹੂੰ
ਅਸੀਂ ਪਹਿਲੇ SDM ਸਾਹਿਬ ਦੇ ਅੰਡਰ ਕੰਮ ਕਰਦੇ ਰਹੇ ਤੇ SDM ਸਾਹਿਬ ਤੋਂ ਬਾਅਦ ਅਸੀਂ ਰਿਕੁਐਸਟ ਕੀਤੀ ਕਿ ਬਾਕੀ ਸਕੂਲ DO ਸਾਹਿਬ ਦੇ ਅੰਡਰ ਚੱਲਦੇ ਆ ਤੇ ਸਾਡਾ ਸਕੂਲ ਉਹਨਾਂ ਦੇ ਅੰਡਰ ਚੱਲਣਾ ਚਾਹੀਦਾ।
ਹੂੰ ਹੂੰ
ਚਲੋ ਜੀ ਦੇਖੋ DO ਸਾਹਿਬ ਅੰਡਰ ਚੱਲਣ ਲੱਗ ਗਿਆ, it means ਕਿ ਦੇਖੋ ਜੀ ਸਾਡਾ ਸਕੂਲ ਲਗਾਤਾਰ 10-11 ਸਾਲਾਂ ਤੋਂ ਸਰਕਾਰੀ ਅਦਾਰੇ ਵਾਂਗ ਹੀ ਕੰਮ ਕਰ ਰਿਹਾ ਹੈ।
ਜੀ। ਹੂੰ
ਸਾਰਾ ਕੁਝ ਮਿਡ ਡੇ ਮੀਲ ਮਿਲ ਰਿਹਾ ਹੈ, ਕਿਤਾਬਾਂ ਕਾਪੀਆਂ ਸਭ ਕੁਝ ਬੱਚਿਆਂ ਨੂੰ ਫ੍ਰੀ ਮਿਲ ਰਿਹਾ।
ਜੀ।
ਇੱਕ ਕਹਿ ਲਓ ਟੀਚਰ ਨਾਲ ਹੀ ਇਨਸਾਫ ਨਹੀਂ ਹੋ ਰਿਹਾ। ਸਾਨੂੰ ਇਨਸਾਫ ਦਿਵਾਉਣ ਦੇ ਲਈ ਸਾਡੇ ਇਸ ਰੋਡ ਜਾਮ ਦੇ ਵਿੱਚ ਸਾਡੇ ਦੇਖੋ ਜੀ ਬੱਚੇ ਵੀ ਸਾਡੇ ਨਾਲ ਸ਼ਰੀਕ ਹੋਏ ਨੇ, ਕਿਉਂਕਿ ਉਹ ਦੁੱਖ ਨੂੰ ਸਮਝ ਰਹੇ ਆ ਸਾਡੇ ਨੂੰ ਵੀ ਸਾਡੇ ਟੀਚਰ ਜਿਹੜੇ ਉਹਨਾਂ ਨੂੰ ਵੀ ਪਤਾ ਵੀ ਸਾਡੀ ਪੜ੍ਹਾਈ ਖਰਾਬ ਹੋ ਰਹੀ ਹੈ, ਵਾਪਸ ਆਉਣ ਜਲਦੀ ਤੋਂ ਜਲਦੀ।
ਹੂੰ ਜੀ। ਹੂੰ
ਤੇ ਸਾਨੂੰ ਵੀ ਬੜੀ ਜਲਦੀ ਹੈ ਕਿ ਅਸੀਂ ਆਪਦੇ ਬੱਚਿਆਂ ਨੂੰ ਵਾਪਸ ਜਾ ਕੇ ਪੜ੍ਹਾਈਏ, ਪਰ ਸਾਡੇ ਹੱਕ ਤਾਂ ਸਾਨੂੰ ਦੇਣ ਨਾ, ਕਿਉਂਕਿ ਜਿੰਨਾ ਚਿਰ ਸਾਡੇ ਘਰਾਂ ਦੇ ਚੁੱਲ੍ਹੇ ਨਹੀਂ ਚੱਲਣਗੇ, ਠੀਕ ਹੈ ਨਾ, ਸਾਡਾ ਰੁਜ਼ਗਾਰ ਹੀ ਨਹੀਂ ਚੱਲੇਗਾ, ਤਾਂ ਅਸੀਂ ਵੀ ਮਜਬੂਰ ਹਾਂ ਕਿ ਅਸੀਂ ਕਿਹੜਾ ਮੂੰਹ ਲੈ ਕੇ ਸਕੂਲਾਂ ਦੇ ਵਿੱਚ ਕਿਹੜਾ ਦਿਲੋਂ ਖੁਸ਼ੀ ਲੈ ਕੇ ਜਾਈਏ।
ਹੂੰ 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 ਹੂੰ
ਵੀ ਸਾਡੇ ਹੱਕ ਮਿਹਨਤਾਨਾ ਤਾਂ ਦੇਣ ਨਾ।
ਜੀ।
ਜਿੱਥੇ ਇੱਕ ਮਿਹਨਤਾਨਾ 700 ਦਿਹਾੜੀ ਹੈ, ਤਾਂ ਦੇਖੋ ਸਾਨੂੰ 10,000 ਦੇ ਉੱਤੇ ਕੰਮ ਲੈ ਰਹੇ ਨੇ, ਤਾਂ ਸਾਡੇ ਬੜੀ ਮੁਸ਼ਕਿਲ ਹੈ ਵੀ ਦੇਖੋ ਅਸੀਂ 1200 ਬੱਚਾ ਪੜ੍ਹਾ ਰਹੇ ਹਾਂ, ਤਾਂ ਸਾਡਾ ਹੱਕ ਸਰਕਾਰ ਨੂੰ ਦੇਣਾ ਚਾਹੀਦਾ ਹੈ।
ਹੂੰ ਜੀ। ਹੂੰ
ਬੜੀ ਦੁੱਖ ਦੀ ਗੱਲ ਹੈ ਕਿ ਸਰਕਾਰ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੀ।
ਕਹਿੰਦੇ ਮੈਨੇਜਮੈਂਟ ਤੋਂ ਇਹ ਸਾਨੂੰ ਪਤਾ ਲੱਗਿਆ ਸੀ, ਕਹਿੰਦੇ ਜਦੋਂ ਆਈ ਸੀ ਮੈਨੇਜਮੈਂਟ, ਕਹਿੰਦੇ ਉਦੋਂ ਟੀਚਰਾਂ ਨੇ ਉਹ ਮੈਨੇਜਮੈਂਟ ਦਾ ਵੀ ਵਿਰੋਧ ਕੀਤਾ ਸੀ। ਕਹਿੰਦੇ ਉਹਦਾ ਕਾਰਨ ਆ ਵੀ ਜਿਹੜਾ ਅੱਜ ਇਹਨਾਂ ਨੂੰ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਹਦੇ ਵਿੱਚ ਕਿੰਨੀ ਕੁ ਸੱਚਾਈ ਆ? ਟੀਚਰਾਂ ਨੇ ਕੋਈ ਵਿਰੋਧ ਕੀਤਾ ਸੀਗਾ?
ਦੇਖੋ ਜੀ, ਮੈਨੇਜਮੈਂਟ ਇੱਕ ਆਈ ਸੀ, ਪਰ ਕਹਿ ਲਓ ਕਿ ਉਹ ਮੈਨੇਜਮੈਂਟ ਪਹਿਲਾਂ ਹੀ ਕਰਪਟ ਸੀ, ਉਹਨਾਂ ਦੇ ਉੱਤੇ ਪਹਿਲਾਂ ਹੀ ਕੇਸ ਦਰਜ ਸੀਗੇ।
ਹੂੰ ਓਕੇ। ਅੱਛਾ
ਤਾਂ ਕਹਿ ਲਓ ਵੀ ਅਸੀਂ ਇਹ ਦੇਖਿਆ, ਮਤਲਬ ਕਿ ਖੜੇ ਹੋਏ ਟੀਚਰ ਉਦੋਂ ਮੈਨੇਜਮੈਂਟ ਦੇ ਖਿਲਾਫ ਵੀ ਜੇਕਰ ਸਾਨੂੰ ਮਤਲਬ ਕਿ ਜਿਨ੍ਹਾਂ ਦੇ ਆਪਣੇ ਤੇ ਕੇਸ ਦਰਜ ਨੇ, ਉਹ ਸਾਡਾ ਅੱਗੇ ਭਵਿੱਖ ਕੀ ਸੁਧਾਰਨਗੇ।
ਜੀ। ਹੂੰ
ਮਤਲਬ ਸਾਨੂੰ ਇਹ ਸੀਗਾ ਵੀ ਉਹ ਸਾਨੂੰ ਨਾ ਕਿਤੇ ਨਾ ਕਿਤੇ ਸਾਨੂੰ ਜੋਬ ਤੋਂ ਸਾਡੀ ਤੋਂ ਕੱਢ ਦੇਣਗੇ।
ਹੂੰ ਜੀ।
ਇਹ ਡਰ ਹੁੰਦਾ ਹੈ ਕਿਉਂਕਿ ਸਾਰੀ ਅਥਾਰਟੀ ਜਿਹੜੀ ਉਹ ਮੈਨੇਜਮੈਂਟ ਕੋਲ ਹੁੰਦੀ ਹੈ, ਉਹ ਟੀਚਰਾਂ ਨੂੰ ਕੱਢ ਵੀ ਸਕਦੀ ਹੈ ਤੇ ਰੱਖ ਵੀ ਸਕਦੀ ਹੈ।
ਹੂੰ ਹੂੰ
ਤਾਂ ਉਹ ਪਹਿਲੇ ਹੀ ਕਰਪਟ ਸੀ, ਤਾਂ ਉਹਨਾਂ ਕੋਲੋਂ ਸਕੂਲ ਜਿਹੜੇ ਸੀ ਉਹਨਾਂ ਨੂੰ ਦਿੱਤੇ ਹੀ ਨਹੀਂ ਗਏ।
ਓਕੇ।
ਇਹ ਨਹੀਂ ਕਿ ਮੈਨੇਜਮੈਂਟ ਮਤਲਬ ਕਿ ਆਈ ਤੇ ਅਸੀਂ ਭਜਾਤੀ, ਬਟ ਉਹਨਾਂ ਨੂੰ ਮੈਨੇਜਮੈਂਟ ਨੂੰ ਪਹਿਲਾਂ ਹੀ ਸਕੂਲ ਜਿਹੜੇ ਦਿੱਤੇ ਹੀ ਨਹੀਂ ਗਏ।
ਹੂੰ ਹੂੰ
ਤਾਂ ਅਸੀਂ ਉਦੋਂ ਤੋਂ ਹੀ ਸਰਕਾਰ ਦੇ ਅੰਡਰ ਕੰਮ ਕਰ ਰਹੇ ਹਾਂ ਲਗਾਤਾਰ। ਸਾਡੇ ਸਕੂਲ 'ਚ ਕੋਈ ਮੈਨੇਜਮੈਂਟ ਆਈ ਹੀ ਨਹੀਂ।
ਓਕੇ।
ਹਾਂਜੀ।
ਧੰਨਵਾਦ ਜੀ ਸਮਾਂ ਦਿੱਤਾ। ਬਿਲਕੁਲ ਬੱਚਿਆਂ ਦੇ ਨਾਲ ਗੱਲਬਾਤ ਕਰਨ ਦਾ ਯਤਨ ਵੀ ਜ਼ਰੂਰ ਕਰਾਂਗੇ। ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ?
10th ਜੀ, 10th class ਦੇ ਵਿੱਚ।
ਤੇ ਹੁਣ ਤੁਹਾਡੇ ਅਧਿਆਪਕ ਪਿਛਲੇ 2 ਮਹੀਨਿਆਂ ਤੋਂ ਇੱਥੇ ਬੈਠੇ ਹੋਏ ਨੇ ਮੋਰਚੇ ਦੇ ਵਿੱਚ, ਹੁਣ ਕੌਣ ਸਕੂਲ ਦੇ ਵਿੱਚ ਪੜ੍ਹਾ ਰਿਹਾ? ਸਕੂਲ ਲੱਗ ਰਿਹਾ ਜਾਂ ਨਹੀਂ ਲੱਗ ਰਿਹਾ? ਕੀ ਚੱਲ ਕਿੱਦਾਂ ਰਿਹਾ ਸਭ ਕੁਝ?
ਹੁਣ ਤਾਂ ਸਰ ਵੀ 10-15 ਦਿਨ ਹੋ ਗਏ ਹੋਲੀਡੇਜ਼ ਸੀਗੀਆਂ ਜੀ। ਉਦੋਂ ਪਹਿਲਾਂ ਵੀ ਟੀਚਰ ਸੀਗੇ ਜੀ, ਘੱਟ ਸੀਗੇ, 5-6 ਟੀਚਰ ਹੀ ਹੁੰਦੇ ਸੀ ਸਕੂਲ 'ਚ।
ਹੂੰ
ਔਖਾ ਹੁੰਦਾ ਜੀ, ਬੋਰਡ ਦੀ ਕਲਾਸ ਫਿਰ ਪੜ੍ਹਨ ਵੱਲੋਂ ਤਾਂ ਸਾਨੂੰ ਵੀ ਹੁੰਦਾ ਔਖਾ, ਅਤੇ ਫਿਰ ਐਡਜਸਟ ਕਰਨਾ ਪੈਂਦਾ ਜੀ ਛੋਟੀਆਂ ਕਲਾਸਾਂ ਨੂੰ।
ਹੂੰ
ਫਿਰ ਪਹਿਲੇ 2 ਪੀਰੀਅਡ ਲਾ ਕੇ ਜੀ ਅਸੀਂ ਅਤੇ ਆਪ ਫਿਰ ਪੜ੍ਹਾਈ ਦਾ ਜੀ।
ਹੂੰ ਛੋਟੀਆਂ ਕਲਾਸਾਂ ਨੂੰ ਬੱਚੇ ਪੜ੍ਹਾਉਂਦੇ?
ਹਾਂਜੀ, ਉੱਥੇ ਇਹੀ ਫਿਰ ਵੀ ਟੀਚਰ ਥੋੜ੍ਹੇ ਆ ਨਾ ਜੀ, ਬੱਚੇ ਜ਼ਿਆਦਾ, ਐਡਜਸਟ ਕਰਨਾ ਔਖਾ ਹੁੰਦਾ ਜੀ ਟੀਚਰਾਂ ਨੂੰ ਵੀ, ਅਤੇ ਇਹਨਾਂ ਦੀ ਵੀ ਮਜਬੂਰੀ ਆ, ਅਤੇ ਪਰ ਜੀ ਪੜ੍ਹਾਈ ਦਾ ਬੱਚਿਆਂ ਦਾ ਨੁਕਸਾਨ ਹੁੰਦਾ ਉੱਥੇ।
ਹੂੰ ਹੂੰ ਹੂੰ
ਅਤੇ ਉਹ ਮਾਨ ਸਾਹਿਬ ਨੂੰ ਬੇਨਤੀ ਆ ਵੀ ਜਲਦ ਤੋਂ ਜਲਦ ਇਹਨਾਂ ਦਾ ਹੱਲ ਹੋਵੇ, ਉਨੀ ਜਲਦੀ ਫਿਰ ਉਹਨਾਂ ਦੀ ਪੜ੍ਹਾਈ ਕੰਟੀਨਿਊ ਹੋਊਗੀ ਨਾਲ ਦੀ ਨਾਲ, ਅਤੇ ਫੇਰ ਹੀ ਆ ਜੀ।
ਹੂੰ
ਬਾਅਦ 'ਚੋਂ ਕਿਸੇ ਨੇ।
ਬੱਚੇ ਕਿੰਨੇ ਕੁ ਨੇ ਸਕੂਲ ਦੇ ਵਿੱਚ?
ਬੱਚੇ ਹੀ 1500 ਦੇ ਕਰੀਬ ਹੈ ਜੀ।
1500 ਦੇ ਕਰੀਬ ਆ।
ਹਾਂਜੀ,
ਤੇ ਹੁਣ ਟੀਚਰ ਜਿੱਦਾਂ ਛੁੱਟੀਆਂ ਖਤਮ ਹੋ ਗਈਆਂ ਪੰਜਵੀਂ ਕਲਾਸ ਤੋਂ ਉੱਪਰ ਦੇ ਬੱਚਿਆਂ ਦੀਆਂ, ਹੁਣ ਸਕੂਲ ਦੇ ਵਿੱਚ ਟੀਚਰ ਹੈਗਾ ਕੋਈ ਪੜ੍ਹਾਉਣ ਵਾਲਾ?
ਹਜੇ ਵੀ ਪਤਾ ਨਹੀਂ ਨਾ ਲੱਗਿਆ ਜੀ, ਗਏ ਨਹੀਂ ਸਕੂਲ 'ਚ ਜੀ।
ਅੱਜ ਤੁਸੀਂ ਇੱਧਰ ਆ ਗਏ, ਅੱਜ ਸਕੂਲ ਲੱਗਿਆ ਤਾਂ ਅੱਜ ਤੁਸੀਂ ਅਧਿਆਪਕਾਂ ਦਾ ਸਾਥ ਦੇਣ ਲਈ ਪਹੁੰਚੇ ਹੋ।
ਹਾਂਜੀ, ਉਹ ਗਰੁੱਪ ਦੇ ਵਿੱਚ ਮੈਸੇਜ ਆਇਆ ਸੀਗਾ ਵੀ ਆਪਾਂ ਇੱਥੇ ਇਕੱਠ ਕਰਨਾ ਜੀ, ਅਤੇ ਤਾਂਹੀਓ।
ਹੂੰ ਹੂੰ
ਅਤੇ ਸਰ ਵੀ ਹੁਣ ਅੱਜ ਇਹ ਧਰਨਾ ਲੱਗਿਆ, ਹੁਣ ਸਾਡੀ ਪੜ੍ਹਾਈ ਖਰਾਬ ਹੋ ਰਹੀ ਆ ਜੀ, ਅਤੇ ਬਾਅਦ 'ਚੋਂ ਅੱਗੇ ਜਾ ਕੇ ਜਦੋਂ ਸਾਡਾ ਸਰਟੀਫਿਕੇਟ ਚੈੱਕ ਹੋਣਾ ਜੀ, ਉਦੋਂ ਕਿਸੇ ਨੇ ਇਹ ਨਹੀਂ ਪੁੱਛਣਾ ਵੀ ਉਦੋਂ ਤੁਹਾਡਾ ਧਰਨਾ ਲੱਗਿਆ ਸੀ।
ਹੂੰ
ਉਦੋਂ ਵੀ ਇਹ ਗੱਲ ਤਾਂ ਆਉਣੀ ਨਹੀਂ ਵੀ ਧਰਨਾ ਲੱਗਿਆ ਜੀ, ਉਦੋਂ ਸਾਡੇ ਨੰਬਰ ਹੀ ਵੇਖੇ ਜਾਣੇ ਜੀ।
ਹੂੰ ਹੂੰ ਹੂੰ
ਅਤੇ ਹੁਣ ਉਹੀ ਵੀ ਜੇ ਨੁਕਸਾਨ ਹੋ ਰਿਹਾ ਅਤੇ ਨੰਬਰਾਂ ਦਾ ਫਰਕ ਸਾਨੂੰ ਪੈਣਾ ਜੀ ਹੋਰ।
ਆਹ ਮੋਢੇ ਦੇ ਉੱਤੇ ਕਲਾ ਜਿਹੜਾ ਬੈਗ ਆ, ਕਿਤਾਬਾਂ ਵਾਲਾ ਕਿੱਟ ਆ, ਉਹਦੀ ਥਾਂ ਤੇ ਅੱਜ ਝੰਡਾ ਹੈ, ਕਿਸਾਨ ਜਥੇਬੰਦੀ ਦਾ ਝੰਡਾ ਹੈ ਮੋਢੇ ਦੇ ਉੱਤੇ, ਮਹਿਸੂਸ ਕੀ ਕਰ ਰਹੇ ਹੋ ਹੁਣ? ਜ਼ਿਹਨ ਦੇ ਵਿੱਚ, ਦਿਮਾਗ ਦੇ ਵਿੱਚ ਚੱਲ ਕੀ ਰਿਹਾ? ਜਾਂ ਤਾਂ ਸਕੂਲ ਦੇ ਵਿੱਚ ਬੈਠੇ ਹੋਣਾ ਸੀ, ਪੜ੍ਹਾਈ ਕਰਦੇ ਹੋਣਾ ਸੀ, ਪਰ ਬਹਿਣਾ ਪੈ ਗਿਆ ਆਣ ਕੇ ਸੜਕ ਦੇ ਉੱਤੇ, ਹੱਥਾਂ ਦੇ ਵਿੱਚ ਝੰਡੇ ਫੜ ਕੇ, ਸਕੂਲ ਦੀ ਡਰੈਸ ਪਾਈ ਹੋਈ, ਮਹਿਸੂਸ ਕੀ ਕਰ ਰਹੇ ਹੋ ਹੁਣ?
ਮਹਿਸੂਸ ਸਰ ਵੀ ਗਲਤੀ ਆਈ ਟੀਚਰਾਂ ਦਾ ਵੀ। ਹੁਣ 24 ਸਕੂਲ ਆਈ, 23 ਸਕੂਲਾਂ ਦੇ ਵਿੱਚ ਕਹਿੰਦੇ ਜੀ ਬਾਤ ਸਹੀ ਤਨਖਾਹ ਮਿਲ ਰਹੀ ਹੈ ਜੀ।
ਹੂੰ
ਹੁਣ ਇੱਕ ਸਕੂਲ ਦੇ ਨਾਲ ਹੀ ਕਿਉਂ ਧੱਕਾ ਹੋ ਰਿਹਾ ਜੀ?
ਹੂੰ
ਅਤੇ ਬਾਕੀ ਸਰ ਵੀ ਇੰਨਾ ਇੰਨਾ ਟਾਈਮ ਹੋ ਗਿਆ ਟੀਚਰਾਂ ਨੂੰ ਜੀ, ਕੋਈ ਮੋਗੇ ਤੋਂ ਆਉਂਦਾ, ਕੋਈ ਫਰੀਦਕੋਟ ਤੋਂ, ਕੋਈ ਕਿੱਥੋਂ ਹੀ ਹੈ ਨਾ, ਅਤੇ ਵੀ ਉਹਨਾਂ ਦਾ ਹੀ ਉਹਨਾਂ ਦਾ ਤੇਲ ਹੀ ਗੱਡੀਆਂ ਦਾ ਬਲ ਜਾਂਦਾ ਜੀ, ਜਾਂ ਕੋਈ ਵੀ ਕਿਰਾਇਆ ਮੰਨ ਲਓ ਬੱਸਾਂ ਦਾ ਜੀ, ਅਤੇ ਉਹਨਾਂ ਨੂੰ ਵੀ ਕਿੱਥੇ 10,000 ਤਾਂ ਜੀ, 12,000 ਤਾਂ ਜੀ ਦਿਹਾੜੀ ਵਾਲਾ ਬੰਦਾ ਹੀ ਕਮਾਈ ਜਾਂਦਾ ਵਾ, ਅਤੇ ਉਹ ਵੀ ਫਿਰ ਔਖਾ ਹੀ ਆ ਜੀ ਟੀਚਰਾਂ ਨੂੰ ਵੀ।
ਹੂੰ ਹੂੰ ਹੂੰ
ਅਤੇ
ਹੂੰ ਬਾਕੀ ਪ੍ਰਬੰਧ ਸਕੂਲ ਦੇ ਕਿੱਦਾਂ ਨੇ? ਮਿਡ ਡੇ ਮੀਲ ਵਗੈਰਾ ਜਾਂ ਜਿਹੜੀਆਂ ਕਿਤਾਬਾਂ, ਸਭ ਕੁਝ ਬਾਕੀ ਕਿੱਦਾਂ ਸਭ ਕੁਝ ਚੱਲ ਰਿਹਾ?
ਸਰ ਹੁਣ ਤਾਂ ਜੀ ਲਾਸਟ ਇੱਕ 1 ਈਅਰ ਤੋਂ ਹੀ ਬਹੁਤ ਵਧੀਆ ਹੋ ਰਿਹਾ ਜੀ, ਸੁਧਾਰ ਬਹੁਤ ਹੋ ਰਿਹਾ ਸਕੂਲ 'ਚੋਂ।
ਹੂੰ ਹੂੰ
ਜਦ ਦੇ ਪ੍ਰਿੰਸੀਪਲ ਮੈਡਮ ਚੇਂਜ ਹੋਏ ਆ ਨਾ ਜੀ, ਅਤੇ ਬਹੁਤ ਸੁਧਾਰ ਹੋ ਰਿਹਾ ਜੀ ਸਕੂਲ ਦੇ ਵਿੱਚ, ਸਾਰਾ ਵਧੀਆ ਬਣ ਰਿਹਾ, ਮਿਡ ਡੇ ਮੀਲ ਵੀ ਸਭ ਕੁਛ।
ਹੂੰ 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 ਭਗਵੰਤ ਮਾਨ ਸਾਹਿਬ ਕਹਿੰਦੇ ਵੀ ਛੋਟਾ ਬੱਚਾ ਮੇਰੇ ਕੋਲ ਆਇਆ, ਕਹਿੰਦਾ ਛੁੱਟੀਆਂ ਵਧਾ ਦਿਓ, ਕਹਿੰਦਾ ਮੇਰੇ ਨਾਲ ਬੱਚੇ ਵੀ ਜਿਹੜੀ ਆਪਦੀ ਗੱਲ ਰੱਖਣੀ ਚਾਹੁੰਦੇ ਮੇਰੇ ਕੋਲ ਰੱਖ ਲੈਂਦੇ ਆ। ਤੁਹਾਡੀ ਗੱਲ ਭਗਵੰਤ ਮਾਨ ਸਾਹਿਬ ਕੋਲ ਪਹੁੰਚ ਜਾਣੀ ਆ, ਕੀ ਕਹਿਣਾ ਕੀ ਚਾਹੁੰਦੇ ਭਗਵੰਤ ਮਾਨ ਸਾਹਿਬ ਨੂੰ?
ਕਹਿਣਾ ਜੀ ਇਹੀ ਚਾਹੁੰਦੇ ਜੀ, ਜਲਦ ਤੋਂ ਜਲਦ ਇਹਨਾਂ ਦੇ ਟੀਚਰਾਂ ਦੀਆਂ ਮੰਗਾਂ ਪੂਰੀਆਂ ਕਰੀਆਂ ਜਾਣ ਜੀ, ਸਾਡੀ ਪੜ੍ਹਾਈ ਕੰਟੀਨਿਊ ਹੋਵੇ ਜੀ, ਅਤੇ ਫਿਰ ਅਗਾਂਹ ਫਿਰ ਨੰਬਰ ਚੰਗੇ ਆਉਣਗੇ ਜੀ।
ਹੂੰ
ਜੇ ਪੜ੍ਹਾਂਗੇ ਫੇਰ ਹੀ ਆਉਣੇ ਜੀ, ਉਵੇਂ ਤਾਂ ਆਉਣੇ ਨਹੀਂ ਵੀ।
ਹੂੰ
ਜੇ ਬੱਚਾ ਸੋਚੇ ਨਾ ਵੀ ਇਕੱਲਾ ਪੜ੍ਹ ਲਊਂਗਾ, ਕਿੰਨਾ ਕੁ ਪੜ੍ਹ ਲੂ ਜੀ?
ਹੂੰ
ਆਪ 2 ਘੰਟੇ ਪੜ੍ਹ ਲੂ, ਘੰਟਾ ਪੜ੍ਹ ਲੂ, 3 ਘੰਟੇ ਪੜ੍ਹ ਲੂ, ਅਤੇ ਸੋ ਜਿਹੜਾ ਇਹ ਟੀਚਰ ਨੇ ਸਿਖਾਉਣਾ ਉਹ ਚੀਜ਼ ਨਹੀਂ ਬਣਦੀ।
ਹੂੰ ਹੂੰ
ਉੱਥੇ 6 ਘੰਟੇ ਸਕੂਲ ਦੇ ਵਿੱਚ ਪੜ੍ਹੀਦਾ ਜੀ, ਮੰਨ ਲਓ ਘੰਟਾ ਕੱਢ ਵੀ ਦੋ, 5 ਘੰਟੇ ਤਾਂ ਬੱਚਾ ਪੜ੍ਹਦਾ ਹੀ ਹੈ ਜੀ।
ਹੂੰ
ਅਤੇ ਨਾਲੇ ਜੀ ਉਹ ਡਰ ਦੇ ਨਾਲ ਪੜ੍ਹਨਾ ਅਤੇ ਉਸ ਚੱਕਰ ਹੋਇਆ ਪੇਰੈਂਟਸ ਹੀ ਉਹ ਡਰ ਨਹੀਂ ਮੰਨਦਾ ਜੀ ਬੱਚਾ, ਭਾਵੇਂ ਕੋਈ ਵੀ ਹੈ ਜੀ।
ਹੂੰ ਹੂੰ
ਪੇਰੈਂਟਸ ਲਾਡ ਪਿਆਰ ਨਾਲ ਪੜ੍ਹਾਉਂਦੇ ਜੀ, ਟੀਚਰ ਦਾ ਹੋਰ ਹਿਸਾਬ ਕਿਤਾਬ ਹੁੰਦਾ ਜੀ।
ਹੂੰ ਵੈਸੇ ਵੀ ਮਾਲੀ ਤੋਂ ਬਿਨਾਂ ਬਾਗ ਵੀਰਾਨ ਹੋ ਜਾਂਦੇ ਆ, ਤੇ ਜੇ ਇਹਨਾਂ ਦੇ ਮਾਲੀ ਅੱਜ ਸੜਕ ਤੇ ਬੈਠੇ ਹੋਏ ਆ ਤੇ ਇਹ ਫੁੱਲ ਕਿੰਨਾ ਕੁ ਚਿਰ ਜਿਹੜੇ ਹੈਗੇ ਆ ਉਹ ਖਿੜ ਪਾਉਣਗੇ?
ਅਤੇ ਉਹ ਫਿਰ।
ਸਰਕਾਰ ਨੂੰ ਬੇਨਤੀ ਹੈ ਵੀ ਮਸਲਾ ਜਿਸ ਤਰੀਕੇ ਦਾ ਵੀ ਹੈਗਾ, ਇਸ ਮਸਲੇ ਨੂੰ ਹੱਲ ਕਰਨਾ ਚਾਹੀਦਾ। ਸਾਨੂੰ ਪਤਾ ਲੱਗਿਆ ਸੀਗਾ ਕਿ ਜਿਹੜੀ ਮੈਨੇਜਮੈਂਟ ਕੋਈ ਸਕੂਲ ਦੇ ਵਿੱਚ ਆਈ ਸੀ, ਉਸ ਸਮੇਂ ਨਾ ਟੀਚਰਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਤੇ ਅੱਜ ਉਹਦਾ ਖਮਿਆਜ਼ਾ ਇਹਨਾਂ ਨੂੰ ਭੁਗਤਣਾ ਪੈ ਰਿਹਾ। ਪਰ ਜਦੋਂ ਅਸੀਂ ਟੀਚਰ ਸਾਹਿਬਾਂ ਦੇ ਕੋਲੋਂ ਉਹ ਗੱਲ ਜਾਣਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਕਿਹਾ ਵੀ ਨਹੀਂ, ਸਾਡੇ ਸਕੂਲ ਕੋਈ ਮੈਨੇਜਮੈਂਟ ਆਈ ਨਹੀਂ, ਸਾਡਾ ਸਕੂਲ ਕਿਸੇ ਮੈਨੇਜਮੈਂਟ ਨੂੰ ਦਿੱਤਾ ਹੀ ਨਹੀਂ ਗਿਆ, ਉਹ ਮੈਨੇਜਮੈਂਟ ਕਰਪਟ ਸੀਗੀ, ਇਸ ਕਰਕੇ ਉਹਨਾਂ ਨੂੰ ਸਕੂਲ ਨਹੀਂ ਸੀ ਦਿੱਤਾ ਗਿਆ ਤੇ ਸਾਡੇ ਨਾਲ ਮਿਰਤਈ ਮਾਂ ਵਾਲਾ ਜਿਹੜਾ ਵਿਤਕਰਾ ਆ ਉਹ ਹੋ ਰਿਹਾ ਆ। ਸਰਕਾਰ ਦੇ ਅੱਗੇ ਬੇਨਤੀ ਹੈ ਕਿ ਇਹਨਾਂ ਬੱਚਿਆਂ ਦੇ ਭਵਿੱਖ ਵੱਲ ਜ਼ਰੂਰ ਸਰਕਾਰ ਨੂੰ ਚਿੰਤਤ ਹੋਣਾ ਚਾਹੀਦਾ, ਕਿਉਂਕਿ ਪਿਛਲੇ 60 ਦਿਨਾਂ ਤੋਂ ਇਹਨਾਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ। ਤੇ ਜਿਵੇਂ ਬੇਟੇ ਨੇ ਕਿਹਾ ਕਿ ਜਦੋਂ ਸਰਟੀਫਿਕੇਟ ਬਣਨੇ ਆ, ਜਦੋਂ ਉਹਨਾਂ ਦੇ ਉੱਤੇ ਨੰਬਰ ਲੱਗਣੇ ਆ, ਤੇ ਕਿਸੇ ਨੇ ਨਹੀਂ ਵੇਖਣਾ ਕਿ ਬੱਚੇ ਅਧਿਆਪਕਾਂ ਤੋਂ ਬਿਨਾਂ 2 ਮਹੀਨੇ ਸਕੂਲ ਦੇ ਵਿੱਚ ਆਪਣੀ ਪੜ੍ਹਾਈ ਕਰਦੇ ਰਹੇ ਆ। ਸੰਗਤ ਜੀ, ਤੁਹਾਡੇ ਕੀ ਵਿਚਾਰ ਨੇ? ਤੇ ਜਿਹੜੀ ਗੱਲ ਮੈਡਮ ਹੁਣਾਂ ਦੇ ਨਾਲ, ਮੈਡਮ ਸੁਖਜੀਤ ਕੌਰ ਹੁਣਾਂ ਦੇ ਨਾਲ ਅਸੀਂ ਕੀਤੀ, ਜੇ ਉਹਦੇ ਬਾਰੇ ਤੁਸੀਂ ਕੋਈ ਗੱਲ ਰੱਖਣੀ ਚਾਹੁੰਦੇ ਹੋ, ਕਿਉਂਕਿ ਕੱਲ੍ਹ ਹੀ ਮੈਨੂੰ ਕਿਸੇ ਦਾ ਫੋਨ ਆਇਆ ਤੇ ਉਹਨਾਂ ਨੇ ਕਿਹਾ ਵੀ ਆਹ ਵੀ ਜਿਹੜੀ ਇੱਕ ਘੁੰਡੀ ਆ ਉਹ ਹੈਗੀ ਆ, ਇਹਦੇ ਬਾਰੇ ਵੀ ਗੱਲਬਾਤ ਜਿਹੜੀ ਆ ਉਹ ਹੋਣੀ ਚਾਹੀਦੀ ਆ, ਉਹ ਕਰਨ ਦਾ ਯਤਨ ਕੀਤਾ। ਜੇ ਕੋਈ ਹੋਰ ਵੀਰ ਬਾਖੂਬੀ ਤਰੀਕੇ ਦੇ ਨਾਲ ਇਹਦੇ ਬਾਰੇ ਸਾਨੂੰ ਕੁਝ ਦੱਸਣਾ ਚਾਹੁੰਦਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਇਹਨਾਂ ਬੱਚਿਆਂ ਦੀ ਆਵਾਜ਼ ਬੁਲੰਦ ਜ਼ਰੂਰ ਕਰਿਓ। ਹੋਰ ਸ਼ਖਸੀਅਤ ਦੇ ਨਾਲ ਗੱਲਬਾਤ ਲੈ ਕੇ ਜਲਦ ਹਾਜ਼ਰ ਹੋਵਾਂਗਾ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।